ਅੱਜ 7 ਸੜਕਾਂ ਦੇ ਅਸੀਂ ਉਦਘਾਟਨ ਕਰਨੇ ਆ ਸੱਤਾਂ ਦਾ ਬਜਟ 5 ਕਰੋੜ ਦੇ ਕਰੀਬ ਜਿਹੜਾ ਉਹ ਹੈਗਾ ਸਰ ਦਾ ਤਕਰੀਬਨ 200 ਕਿਲੋਮੀਟਰ ਸੜਕਾਂ ਸੀ ਨੂੰ ਉਧਰ ਹਲਕੇ ਦੀ ਬਣਾਉਣੀ ਆ ਸਾਰਿਆਂ ਦੀਆਂ ਸਾਰੀਆਂ ਸੜਕਾਂ ਸੀ 18 ਫੁੱਟ ਚੌੜੀਆਂ ਬਣਾ ਰਹੀ ਇਹ ਸੜਕ ਵੀ ਜਿਹੜੀ ਹੈ ਨਹਿਰ ਦੇ ਨਾਲ ਬਣ ਜਾ ਰਹੀ ਅੱਜ ਬਹੁਤ ਮੇਰਾ ਖਿਆਲ ਆ ਵੀ ਜ਼ਮਾਨਾ ਹੋ ਗਿਆ ਕਿਸੇ ਨੇ ਇੱਥੇ ਸੜਕ ਦੇਖੀ ਨੂੰ ਖੱਡੀ ਹੈ ਇੱਥੇ ਮੈਂ ਪਿਛਲੇ 10-15 ਸਾਲ ਤੋਂ ਤਾਂ ਮੈਂ ਦੇਖ ਰਹੀ ਕਦੀ ਸੜਕ ਨਹੀਂ ਸੀ ਇੱਥੇ ਇਹ ਵੀ ਸੜਕ ਜਿਹੜੀ 18 ਫੁੱਟ ਚੌੜੀ ਬਣਾਈ ਜਾ ਰਹੀ ਹੈ ਉਦੇ ਵਿੱਚ ਇਹਨਾਂ ਨੇ ਜਿਹੜਾ ਪਹਿਲਾਂ ਜਿਹੜਾ ਡਿਜ਼ਾਈਨ ਤਿਆਰ ਕੀਤਾ ਸੀ ਡਿਜ਼ਾਈਨ ਦੇ ਵਿੱਚ ਕਾਰ ਪਾਰਕ ਨਹੀਂ ਸਿਪਾਇਆ ਜਿਹਦਾ ਕਰਕੇ ਫਿਰ ਮੇਰੇ ਵੱਲੋਂ ਉਹ ਪ੍ਰੋਜੈਕਟ ਜਿਹੜਾ ਆ ਉਹ ਡਿਲੇ ਕਰ ਦਿੱਤਾ ਗਿਆ ਸੀ ਕਿ ਕਾਰ ਪਾਰਕ ਤੋਂ ਬਿਨਾ ਅਸੀਂ ਬੱਸ ਸਟੈਂਡ ਜਿਹੜਾ ਉਹ ਨਹੀਂ ਬਣਾਉਣਾ ਕਿਉਂਕਿ ਨਕੌਦਰ ਦੇ ਜਿੱਥੇ ਵਿੱਚੋ ਵਿੱਚ ਸ਼ਹਿਰ ਦੇ ਕਿਤੇ ਵੀ ਕਾਰ ਪਾਰਕ ਲਈ ਥਾਂ ਨਹੀਂ ਹੈ ਕਾਰਪਾਰਕ ਵਿੱਚ ਪਾ ਕੇ तकरीबन ਪੌਣੇ 2 ਕਰੋੜ ਰੁਪਇਆ ਹੋਰ ਉਹਦੇ ਵਿੱਚ ਐਡ ਹੋਇਆ ਕਾਰ ਪਾਰਕਿੰਗ ਦਾ ਅਸੀਂ ਅੰਡਰਗਰਾਉਂਡ ਕਾਰ ਪਾਰਕਿੰਗ ਤਿਆਰ ਕਰਾਂਗੇ ਔਰ ਜੇ ਉਹਦੇ ਨਾਲ ਵੀ ਨਹੀਂ ਸਰੂਗਾ ਤੇ ਉਹਦੇ ਵਿੱਚ ਇੱਕ ਫੈਸਿਲਿਟੀ ਰੱਖਾਂਗੇ ਕਿ ਅਸੀਂ ਜਿਹੜੇ ਲਿਫਟਾਂ ਹੀ ਕਾਰਾਂ ਜਿਹੜੀਆਂ ਆ ਉਹ ਉੱਪਰਲੀ ਛੱਤ ਤੱਕ ਵੀ ਭੇਜਣ ਦਾ ਪ੍ਰਬੰਧ ਕਰਨਾ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ ਇਹ ਤਾਂ ਟਾਈਮ ਜਿੰਨਾ ਵੀ ਟਾਈਮ ਮਿਲਿਆ ਹੋਵੇਗਾ ਐਕਸ਼ਨ ਸਾਹਿਬ ਕਿੰਨੇ ਦਾ 6 ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਹੋਰ ਵੀ ਸਾਨੂੰ 200 ਕਿਲੋਮੀਟਰ ਬਣਣੀਆਂ ਉਹ ਵੀ 6 ਮਹੀਨੇ ਦੇ ਵਿੱਚ ਵਿੱਚ ਪੂਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਉਹ ਵਧੀਆ ਬਣਣਗੀਆਂ ਕੋਰਟ ਦੇ ਵਿੱਚੋਂ ਵੀ ਜਿਹੜਾ ਕੇਸ ਐ ਪੂਰਾ 100% ਜਿਹੜਾ ਕਮੇਟੀ ਦੇ ਹੱਕ ਦੇ ਵਿੱਚ ਹੋ ਗਿਆ ਸੀ ਸੈਸ਼ਨ ਕੋਰਟ ਦੇ ਵਿੱਚੋਂ ਵੀ ਕੇਸ ਜਿਹੜਾ ਆ ਉਹ ਇਹਨਾਂ ਦਾ ਡਿਸਮਿਸ ਹੋ ਚੁੱਕਿਆ ਆ ਸੰਬੰਧਿਤ ਜਿਹੜੀਆਂ ਧਿਰਾਂ ਨੇ ਸਾਰਿਆਂ ਨੇ ਲਾਇਆ ਸੀ ਜਾਂ ਵਕੂਬੋਰਡ ਨੇ ਲਗਾਇਆ ਸੀ ਇਸ ਵੇਲੇ 100% ਮਾਲਕੀ ਜਿਹੜੀ ਉਹ ਨਗਰ ਕੌਂਸਲ ਦੀ ਇਹਦੇ ਵਿੱਚ ਕੋਈ ਮਤਲਬ ਕੋਈ ਵਰਗਰਾਉਂਡ ਦੀ ਕੋਸ਼ਿਸ਼ ਕਰੇ ਕੋਈ ਇਹਨੂੰ ਪ੍ਰੋਜੈਕਟ ਦੇਉ ਸਾਬੋਟਾਜ ਕਰਨ ਦੀ ਕੋਸ਼ਿਸ਼ ਕਰੇ ਕਿਸੇ ਦਾ ਕੁਝ ਨਹੀਂ ਹੈ ਇਹ 100% ਨਗਰ ਕੌਂਸਲ ਦੀ ਪ੍ਰਾਪਰਟੀ ਹੈ ਇਸ ਵੇਲੇ ਜਿਹੜਾ 11 ਕਰੋੜ ਦਾ ਨਗਰ ਨਗਰ ਕਾਉਂਸਲ ਦੇ ਵਿੱਚ ਜਿਹੜਾ ਕੰਮਾਂ ਨੂੰ ਲੈ ਕੇ ਜਿਹੜਾ ਪੁਆਇਆ ਹੈ ਉਹਦੇ ਵਿੱਚ ਉਹਨਾਂ ਸਾਨੂੰ ਪਤਾ ਲੱਗਾ ਕਿ ਜਿਹੜਾ 8 ਕਰੋੜ ਤੁਸੀਂ ਆਪਣੇ ਕੰਮਾਂ ਦਾ ਵਿੱਚ ਪਵਾ ਲਿਆ ਤੇ ਉਹ ਕਹਿੰਦੇ ਜਿਹੜੀ ਪ੍ਰਸ਼ਾਸਨ ਦੀ ਜਿਹੜਾ ਅਧਿਕਾਰੀਆਂ ਦੀ ਤਨਖਾਹ ਕਿੱਥੋਂ ਦਵਾਂਗੇ ਤੇ ਸਿਰਫ ਇਹਨਾਂ ਦੀਆਂ ਕੀ ਕਹਿੰਦੇ ਨੇ ਵੀ ਕੰਮ ਨਾ ਕਰਨ ਦੇ ਬਹਾਨੇ ਨੇ ਨਗਰ ਕਾਉਂਸਲ ਕੋਲ ਪੈਸੇ ਜਿਹੜੇ ਆ ਨਾ ਇੱਕ ਦਿਨ ਚ ਨਾ ਤਾਂ ਸਾਲ ਬਾਦ ਆਉਂਦੇ ਆ ਨਾ ਇੱਕ ਦਿਨ ਚ ਇਕੱਠੇ ਡਿਲੀ ਪੇਮੈਂਟ ਇਕੱਠੀ ਹੁੰਦੀ ਹੈ ਔਰ ਜੇ ਮੈਂ ਕੰਮ ਪੁਆਇਆ ਤਾਂ ਮੈਂ ਕਰਨਾ ਵੀ ਜਾਣਦੀ ਹਾਂ ਮੈਂ ਅੱਗੇ ਵੀ ਕੀਤਾ ਮੈਂ ਅੱਗੋਂ ਵੀ ਕਰ ਲੂੰਗੀ ਜਦੋਂ ਪਹਿਲੀ ਵਾਰੀ ਆਪਣੀ ਪੰਚਾਇਤ ਮੇਰੀ ਬਣੀ ਸੀ 2003 ਦੇ ਵਿੱਚ ਔਰ ਮੇਰੀ ਪੰਚਾਇਤ ਦੇ ਕੋਲ 17000 ਰੁਪਏ ਦੀ ਆਮਦਨ ਸੀ ਔਰ ਜਿੱਦਨ ਮੈਂ ਪੰਚਾਇਤ ਛੱਡੀ ਸੀ ਮੈਂ 17 ਲੱਖ ਦੀ ਆਮਦਨ ਛੱਡ ਕੇ ਆਈ ਸੀ ਇਹਨਾਂ ਨੇ ਕੀ ਕੀਤਾ ਹੁਣ ਤੱਕ ਹੈ ਕੋਈ ਪਤਾ ਕਿ ਪ੍ਰਾਪਰਟੀਆਂ ਕਿੱਥੇ ਨੇ ਹੈ ਕੋਈ ਪਤਾ ਕਿ ਕਿੱਥੇ ਕੰਮ ਕਰਨਾ ਹੈ ਹੈ ਕੋਈ ਪਤਾ ਕਿ ਦੁਕਾਨਾਂ ਦੇ ਕਿਰਾਏ ਕੀ ਨੇ ਉਹਨਾਂ ਨੇ ਕਦੀ ਕਿਸੇ ਨੇ ਆਮਦਨ ਵਧਾਉਣ ਵਾਲੇ ਸੋਚਿਆ ਇਹ ਸਿਰਫ ਰਾਜ ਕਰਨ ਵਾਸਤੇ ਆਏ ਨੇ ਰਾਜ ਕਰਦੇ ਚੱਲਦੇ ਬੰਦਾ ਆ ਨਾ ਇੱਕ ਮੁੰਡੇ ਨੇ ਜਿਹੜਾ ਕਪਲਾ ਕੀਤਾ ਇੱਕ ਕੰਮਚਾਰੀ ਨੇ ਕੁਝ 13 ਲੱਖ ਦੇ ਕ੍ਰੀਮ ਜਿਹੜਾ ਜਮਾ ਵੀ ਕਰਵਾ ਦਿੱਤਾ ਪਰ ਤੁਸੀਂ ਕਹਿੰਦੇ ਸੀ ਉੱਤੇ ਐਫ ਆਈ ਆਰ ਉਸ ਤੋਂ ਬਾਅਦ ਦਰਜ ਹੋਏਗੀ ਹਲੇ ਤੱਕ ਐਫ ਆਈ ਆਰ ਕਿਉਂ ਨਹੀਂ ਹੋਈ ਮੇਰੇ ਖਿਆਲ ਚ ਤੁਸੀਂ ਜ਼ਰੂਰ ਇਹ ਵਿੱਚ ਹੀ ਕਾਉਂਸਲ ਨੂੰ ਤੇ ਵਿੱਚ ਇਓ ਸਾਹਿਬ ਨੂੰ ਇਹ ਸਵਾਲ ਪੁੱਛੋ ਮੈਂ ਆਪਣੇ ਵੱਲੋਂ ਹਦਾਇਤ ਕਰ ਚੁੱਕੀ ਹਾਂ ਕਿ ਸ਼ਕਤੀ ਦੇ ਨਾਲ ਕਿ ਉਹਨਾਂ ਦੇ ਖਿਲਾਫ ਲਿਖ ਕੇ ਭੇਜੋ ਐਫ ਆਈ ਆਰ ਦਰਜ ਕਰਵਾਓ ਪੈਸੇ ਜਮਾ ਕਰਾਉਣ ਦੇ ਨਾਲ ਇਹ ਹੋਰ ਵੀ ਪੁਖਤਾ ਹੋ ਗਿਆ ਕਿ ਬੰਦੇ ਨੇ ਚੋਰੀ ਕੀਤੀ ਇਨਵੈਸਟੀਗੇਸ਼ਨ ਵੀ ਕੀਤੀ ਗਈ ਹੈ ਤੇ ਵਿੱਚ ਕੌਣ ਕੌਣ ਜਿਹੜਾ ਇਨਵੋਲਵ ਹੈਗਾ ਅ ਮੇਰੇ ਧਿਆਨ ਦੇ ਵਿੱਚ ਨਹੀਂ ਆਈ ਇਹਨਾਂ ਨੇ ਕਿਹੜੀ ਇਨਵੈਸਟੀਗੇਸ਼ਨ ਕੀਤੀ ਈਓ ਨੇ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕੀਤੀ ਆ ਤੁਹਾਨੂੰ ਪਤਾ ਹੀ ਹੈ ਇਹੋ ਜਿਹੀਆਂ ਇਨਵੈਸਟੀਗੇਸ਼ਨਸ ਕੀ ਹੁੰਦੀਆਂ ਫੁੱਲ ਮਿਲਾ ਕੇ ਸਾਰੇ ਦਾ ਸਾਰਾ ਭਾਂਡਾ ਉਸ ਬੰਦੇ ਤੇ ਭੰਨਿਆ ਜਾਏਗਾ ਜਿਹੜੇ ਬਾਕੀ ਇਨਵੋਲਵ ਨਹੀਂ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਇਹ ਪ੍ਰੋਜੈਕਟ ਹੈਗਾ ਜੀ 75 ਲੱਖ ਦਾ ਪ੍ਰੋਜੈਕਟ ਆ ਤੇ ਇਹ 1.15 ਕਿਲੋਮੀਟਰ ਸੜਕ ਹੈ ਜਿਹੜੀ 10 ਫੁੱਟ ਤੋਂ 18 ਫੁੱਟ ਚੌੜੀ ਹੋਣੀ ਆ ਰਤਨ ਕਿੱਥੇ ਜਾ ਰਹੇ ਹੈਗੇ ਸੜਕਾਂ ਦੇ ਕੀ ਕਹਿਣਾ ਚਾਹੋਗੇ ਅ ਅੱਜ ਮੰਡੀ ਬੋਰਡ ਵੱਲੋਂ ਅਸੀਂ ਤਕਰੀਬਨ 7 ਕਿਹ ਕਿਹਨ ਸੜਕਾਂ ਦਾ ਉਦਘਾਟਨ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਅਸੀਂ ਇਹ ਦੂਸਰਾ ਉਦਘਾਟਨ ਹੈ ਸਾਡਾ ਪਹਿਲਾ ਉਦਘਾਟਨ ਜਿਹੜਾ ਵੀਰਪਿੰਡ ਦੇ ਵਿੱਚ ਕੀਤਾ ਅ ਵੀਰਪਿੰਡ ਦੀ ਜਿਹੜੀ ਸੜਕ ਹੈ ਉਹਦਾ ਬਜਟ ਕੋਈ 74 ਕਰੋੜ ਦਾ ਆ ਔਰ ਐਸ ਸੜਕ ਦਾ ਵੀ ਤਕਰੀਬਨ 74 ਕਰੋੜ ਦਾ 74 ਲੱਖ ਦਾ 74 ਲੱਖ ਲੱਖ ਦੇ ਜਿਹੜੇ ਬਜਟ ਹੈ तकरीबन ਜਿਹੜੀਆਂ ਅੱਜ 7 ਸੜਕਾਂ ਦੇ ਅਸੀਂ ਉਦਘਾਟਨ ਕਰਨੀਆਂ ਸੱਤਾਂ ਦਾ ਬਜਟ 5 ਕਰੋੜ ਦੇ ਕਰੀਬ ਜਿਹੜਾ ਉਹ ਹੈਗਾ ਸਰ ਦਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜਿੰਨੀਆਂ ਵੀ ਸੜਕਾਂ ਬਣਾ ਰਹੇ ਹਾਂ ਜਾਂ ਪਿੱਛੇ ਪਿੱਛੇ ਵੀ ਬਣਾਈਆਂ ਜਾਂ ਹੁਣ ਜਿਹੜੀਆਂ ਅਸੀਂ ਸਟਾਰਟ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਤਕਰੀਬਨ 200 ਕਿਲੋਮੀਟਰ ਸੜਕਾਂ ਸੀ ਨੂੰ ਉਧਰ ਹਲਕੇ ਦੀ ਬਣਾਉਣੀ ਹੈ ਸਾਰਿਆਂ ਦੀਆਂ ਸਾਰੀਆਂ ਸੜਕਾਂ ਸੀ 18 ਫੁੱਟ ਚੌੜੀਆਂ ਬਣਾ ਰਹੇ ਇਹ ਸੜਕ ਵੀ ਜਿਹੜੀ ਹੈ ਨਹਿਰ ਦੇ ਨਾਲ ਬਣ ਜਾ ਰਹੀ ਹੈ ਅੱਜ ਬਹੁਤ ਮੇਰਾ ਖਿਆਲ ਹੈ ਵੀ ਜ਼ਮਾਨਾ ਹੋ ਗਿਆ ਕਿਸੇ ਨੇ ਇੱਥੇ ਸੜਕ ਦੇਖੀ ਨੂ ਖੱਡੇ ਹੀ ਹੈ ਇੱਥੇ ਮੈਂ ਪਿਛਲੇ 10-15 ਸਾਲ ਤੋਂ ਤਾਂ ਮੈਂ ਦੇਖ ਰਹੀ ਹਾਂ ਕਦੀ ਸੜਕ ਨਹੀਂ ਸੀ ਇੱਥੇ ਇਹ ਵੀ ਸੜਕ ਜਿਹੜੀ 18 ਫੁੱਟ ਚੌੜੀ ਬਣਾਈ ਜਾ ਰਹੀ ਹੈ ਤਾਂ ਕਿ ਸ਼ਹਿਰ ਦਾ ਜਿਹੜਾ ਥੋੜਾ ਜਿ ਇਹ ਸੜਕ ਰਾਹੀਂ ਫੁਗਵਾੜੇ ਜਾਣ ਵਾਲਾ ਸਾਰਾ ਟ੍ਰੈਫਿਕ ਜਡੇਲੇ ਜਾਣ ਵਾਲਾ ਸਾਰਾ ਟ੍ਰੈਫਿਕ ਜਿਹੜਾ ਹੈ ਉਹ ਇੱਥੋਂ ਹੀ ਡਾਇਵਰਟ ਹੋ ਜਾਏ ਤਾਂ ਕਿ ਸਾਡਾ ਜਿਹੜਾ ਕਰਤਾਰ ਕਲੱਬ ਵਾਲਾ ਚੌਕ ਹੈ ਉੱਥੇ ਟ੍ਰੈਫਿਕ ਨੂੰ ਥੋੜਾ ਜਿਹਾ ਘਟਾਇਆ ਜਾ ਸਕੀ ਇਧਰ ਤੇ ਆਉਣਗੇ ਇਧਰ ਤੇ ਜਾਣਗੇ ਇਸੇ ਤਰ੍ਹਾਂ ਹੀ ਹੇਰਾਂਪਿੰਡ ਦੇ ਵਿੱਚ ਕੰਕਰੀਟ ਦੀਆਂ ਕੰਕਰੀਟ ਦੀ ਫਰਨੀ ਜਿਹੜੀ ਆ ਉਹ ਬਣ ਰਹੀ ਆ ਇਸੇ ਤਰ੍ਹਾਂ ਹੀ ਉਹ ਅਲੱਗ ਬਜਟ ਨੇ ਜਿਹੜੇ ਅਸੀਂ ਉਹਦਾ ਅੱਜ ਅਸੀਂ ਕਰਨ ਜਾ ਰਹੇ ਆ ਉਦਘਾਟਨ ਲੇਕਿਨ ਉਹ ਪਹਿਲਾਂ ਦੇ ਚੱਲਦੇ ਉਹ ਅਲੱਗ ਬਜਟ ਨੇ ਔਰ ਇਸੇ ਤਰ੍ਹਾਂ ਹੀ ਅਸੀਂ ਪਿੰਡ ਬੋਪਰਾਮਾ ਦੇ ਵਿੱਚ ਉੱਥੇ ਵੀ ਤਕਰੀਬਨ 1.5 ਕਰੋੜ ਦੇ ਕਰੀਬ ਦਾ ਕੰਮ ਕੰਕਰੀਟ ਦੀ ਫਰਨੀ ਦਾ ਚੱਲਦਾ ਇਸੇ ਤਰ੍ਹਾਂ ਪਿੰਡ ਬਾਟਕਲਾਂ ਦੇ ਵਿੱਚ ਕੰਕਰੀਟ ਦੀ ਫਰਨੀ ਆ ਉੱਥੇ ਵੀ ਤਕਰੀਬ ਪੌਣੇ 2 ਕਰੋੜ ਰੁਪਏ ਦਾ ਕੰਮ ਜਿਹੜਾ ਵਾਟਸਿਪ ਬਾਠਾਂ ਦੀ ਫਿਰਨੀ ਦਾ ਚੱਲਦਾ ਅੱਜ ਅਸੀਂ ਇਸ ਉਦਘਾਟਨ ਤੋਂ ਬਾਅਦ ਅਸੀਂ ਨਗਰ ਹੀਰਾ ਦੇ ਵਿੱਚ ਜਾਵਾਂਗੇ ਉਸ ਤੋਂ ਬਾਅਦ ਜਿਹੜਾ ਸਾਡਾ ਅਸੀਂ ਵਾਪਸ ਸ਼੍ਰੀ ਆਵਾਂਗੇ ਉਹ ਵੀ 2 ਢਾਈ ਕਿਲੋਮੀਟਰ ਦੀ ਸੜਕ ਜਿਹੜੀ ਪੌਣੇ 2 ਕਰੋੜ ਰੁਪਏ ਦਾ ਤਕਰੀਬਨ ਉਹਦੇ ਤੇ ਖਰਚ ਕੀਤਾ ਜਾ ਰਿਹਾ ਉਸ ਤੋਂ ਬਾਅਦ ਅਸੀਂ ਸਿੱਧ ਮਸਤਦੀਪ ਭਰਦਵਾਜੀਆਂ ਸ਼ਮਸ਼ਾਬਾਦ ਔਰ ਇੱਕ ਪਿੰਡ ਹੋਰ ਨੋਰਮਲ ਸਾਈਡ ਦਾ ਜਿਹੜਾ ਅਸੀਂ ਤਕਰੀਬਨ ਇਹ ਅੱਜ ਦੇ ਦਿਨ ਦੇ ਵਿੱਚ ਸਤ ਕਰਾਂਗੇ ਉਹ ਘਾਟਨ ਉਸ ਤੋਂ ਪਹਿਲਾਂ ਮੈਂ ਅੱਗੇ ਕਰ ਚੁੱਕੀਆਂ ਹਾਂ ਉਹ ਘਾਟਨ ਕਾਫੀ ਸਾਰੀਆਂ ਸੜਕਾਂ ਦੇ ਔਰ ਮੈਨੂੰ ਲੱਗਦਾ ਕਿ 10 ਕਰੋੜ ਤੋਂ ਉੱਪਰ ਦੇ ਇਹ ਕੰਮ ਜਾ ਰਹੇ ਆ ਜਿਹੜੇ ਅਸੀਂ ਇਸ ਤਰ੍ਹਾਂ ਕਰਦੇ ਔਰ ਸਾਡਾ ਮੁੱਖ ਮਕਸਦ ਜਿਹੜਾ ਹੈ ਉਹ ਸੜਕਾਂ ਨੂੰ ਚੌੜੀਆਂ ਕਰਨਾ ਆਵਾਜਾਈ ਦਾ ਸਾਧਨ ਦੂਸਰਾ ਸਰਕਾਰ ਦੇ ਬੜਾ ਇੱਕ ਵੱਡਾ ਫੈਸਲਾ ਸਰਦਾਰ ਭਗਤ ਸਿੰਘ ਜੀ ਮਾਨ ਨੇ ਕੀਤਾ ਕਿ ਨਗਰਾਂ ਦੀਆਂ ਜਿਹੜੀਆਂ ਫਿਰਨੀਆਂ ਇਸ ਵੇਲੇ ਕੰਕਰੀਟ ਦੀਆਂ ਬਣ ਰਹੀਆਂ ਔਰ ਤੁਸੀਂ ਜਰੂਰ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਚਾਹੁੰਗੀ ਕਿ ਕੰਕਰੀਟ ਦੀ ਫਿਰਨੀ ਜਿਹੜੀ ਬਣਦੀ ਆ 18 ਫੁੱਟ ਚੌੜੀ ਫਿਰਨੀ ਬਣ ਰਹੀ ਆ ਉਹਦੇ ਵਿੱਚ ਸੈਂਟਰ ਦੇ ਵਿੱਚ ਬਲੌਕ ਰੱਖੇ ਜਾ ਰਹੇ ਆ ਤਾਂ ਕਿ ਕੱਲ ਨੂੰ ਪਟ ਪਟਾਈਏ ਵਾਲਾ ਕੰਮ ਨਾ ਰਹੇ ਹਰ 50 ਫੁੱਟ ਦੇ ਉੱਪਰ ਉਹਨੂੰ ਜਿਹੜੀ ਆ ਉਹਦੇ ਸੈਂਟਰ ਦੇ ਨਾਲ-ਨਾਲ ਆਸੇ-ਪਾਸੇ ਨੂੰ ਵੀ ਜਿਹੜਾ ਉਹਦੇ ਕੱਟ ਦਿੱਤੇ ਜਾ ਰਹੇ ਆ ਤਾਂ ਕਿ ਸੜਕ ਨੂੰ ਕਦੀ ਵੀ ਤੋੜਨਾ ਨਾ ਪਵੇ ਬਹੁਤ ਵਧੀਆ ਪ੍ਰੋਜੈਕਟ ਆ ਔਰ ਅਸੀਂ ਜਿਵੇਂ ਦੇ ਸੁਪਨੇ ਦੇਖੇ ਸੀ ਉਹੋ ਜਿਹੇ ਸੁਪਨੇ ਆ ਦੇ ਅਸੀਂ ਆਪਣਾ ਹਲਕਾ ਬਣਦਾ ਦੇਖਦੇ ਆ ਔਰ ਮੇਰੇ ਆਪਣੇ ਹਲਕੇ ਦਾ ਮੈਨੂੰ ਮਾਣ ਆ ਕਿ ਅਸੀਂ ਵੱਡਾ ਸਾਰਾ ਬਜਟ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਇਸ ਬਜਟ ਤੋਂ ਬਾਅਦ ਆਪਣੇ ਹਲਕੇ ਦੀਆਂ ਸਾਰੀਆਂ ਸੜਕਾਂ ਬਣਾਵਾਂਗੇ ਜੀ ਮੈਡਮ ਜਿੱਥੇ ਇਲਾਕੇ ਦੀ ਜਿਹੜੀ ਸੜਕਾਂ ਆ ਬਣਾਈਆਂ ਜਾ ਰਹੀਆਂ ਸਫਾਈ ਦਾ ਵਧੀਆ ਪ੍ਰਬੰਧ ਕੀਤਾ ਜਾ ਰਿਹਾ ਔਰ ਇਥੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਵੀ ਜੰਦ ਲੜ ਰਹੀ ਆ ਲੇਕਿਨ ਇੱਕ ਚਰਚਿਤ ਇਹੜੀ ਰੇੜੀ ਮਾਰਕੀਟ ਆ ਉੱਥੇ ਸ਼ਰਿਆਂਮ ਵਿਕਦਾ ਹੈ ਜੀ ਨਸ਼ਾ ਵਿਕਦਾ ਹੈ ਤੇ ਉਹਦੇ ਵਾਸਤੇ ਵੀ ਕੋਈ ਕਾਰਵਾਈ ਹੋ ਰਹੀ ਹੈ हां बिल्कुल जी ਜਿਹੜੇ ਸਾਡੇ ਹੈ OTS ਸੈਂਟਰ ਨੇ ਉਹਨਾਂ ਦੇ ਬਾਰੇ ਸਰਕਾਰ ਬਕਾਇਦਾ ਸੋਚ ਰਹੀ ਆ ਕਿ ਇਹਨਾਂ ਨੂੰ ਕਿਵੇਂ ਟਾਈਮ ਲਿਮਿਟ ਦੇ ਵਿੱਚ ਲੈ ਕੇ ਆਉਣਾ ਜਿਹੜੇ 10-10 ਸਾਲ ਤੋਂ ਪਿਛਲੇ ਤੋਂ ਪਿਛਲੇ ਜਿਹੜੀਆਂ ਸਰਕਾਰਾਂ ਨੇ ਸ਼ੁਰੂ ਕੀਤਾ ਸੀ ਇੱਕ ਕਿਸਮ ਦਾ ਆਪਣੇ ਗਲੋਂ-ਗਲਾਵਾਂ ਲਾ ਕੇ ਹਸਪਤਾਲਾਂ ਦੇ ਗਲ ਪਾ ਦਿੱਤਾ ਸਿਰਫ ਦਵਾਈਆਂ ਦੇ ਉੱਤੇ ਕਰ ਦਿੱਤਾ ਉਸ ਵੇਲੇ ਤੋਂ ਲੈ ਕੇ ਹੁਣ ਤੱਕ 10-15 ਗੁਣਾ ਸ਼ਾਇਦ 50 ਗੁਣਾ ਵਾਧਾ ਹੋ ਗਿਆ ਹੈ ਇਹਦੇ ਵਿੱਚ ਜਿੰਨੇ ਉੱਥੇ ਪੇਸ਼ੈਂਟ ਲੱਗੇ ਹੋਏ ਸੀ ਔਰ ਸਰਕਾਰ ਇਹਨੂੰ ਟਾਈਮ ਬਾਉਂਡ ਕਰਨ ਵਾਸਤੇ ਸੋਚ ਰਹੀ ਆ ਕਿ ਟਾਈਮ ਬਾਉਂਡ ਕਰਕੇ ਉਹਨਾਂ ਇਹਨਾਂ ਸਾਰੇ ਲੋਕਾਂ ਦਾ ਨਸ਼ਾ ਜੜਾ ਉਛੜਾਇਆ ਜਾਵੇ ਬੜੀ ਤਕੜੀ ਮੁਹਿੰਮ ਚੱਲਦੀ ਆ ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਨੂੰ ਮੀਡੀਆ ਦੀ ਖਾਸ ਤੌਰ ਤੇ ਸਾਥ ਦੀ ਜ਼ਰੂਰਤ ਹੈ ਸਾਰੇ ਲੋਕਾਂ ਦੀ ਨਾਲ ਚੱਲ ਕੇ ਉਹ ਦੱਸਿਆ ਔਰ ਸੱਦਾ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਕਿ ਸਾਰੇ ਜਣੇ ਸ਼ਾਮਲ ਹੋਵੋ ਆਪਾਂ ਇਸ ਕੋਰ ਤੋਂ ਬਚੀਏ ਔਰ ਅਸੀਂ ਨਾ ਕੱਲੇ ਸਰਕਾਰ ਨਾ ਕੱਲਾ ਐਮਐਲਏ ਨਾ ਕੱਲੇ ਸੀਐਮ ਸਾਹਿਬ ਕੱਲਿਆਂ ਦੇ ਕਰਨ ਦਾ ਕੰਮ ਨਹੀਂ ਹੈ ਇਹ ਇੱਕ ਮਹਿਮੂ ਬਣਾ ਕੇ ਇੱਕ ਯੁੱਧ ਵੰਗ ਇਹ ਪੰਜਾਬ ਦੇ ਮਾਨ ਸਨਮਾਨ ਦਾ ਵਿਸ਼ਾ ਆ ਪੰਜਾਬ ਦੀ ਜਵਾਨੀ ਦਾ ਵਿਸ਼ਾ ਆ ਇਸ ਕਰਕੇ ਇਹਦੇ ਤੇ ਆਪਾਂ ਸਭ ਨੂੰ ਵੱਧ ਚੜ ਕੇ ਤੁਸੀਂ ਵੀ ਜਿਹੜੀ ਸਾਨੂੰ ਪੋਜ਼ਿਟਿਵ ਸਪੋਰਟ ਦਿਓ ਔਰ ਜਿੱਥੇ ਕਿਤੇ ਤੁਹਾਡੀ ਨਜ਼ਰ ਚ ਵੀ ਕੋਈ ਇਹੋ ਜਿਹਾ ਧਿਆਨ ਚ ਗੱਲਾਂ ਆਉਂਦੀਆਂ ਜ਼ਰੂਰ ਦੱਸੋ ਰੇੜੀ ਮਾਰਕੀਟ ਨੂੰ ਨਗਰ ਕੌਂਸਲ ਨੇ ਮੀਟਿੰਗ ਕੀਤੀ ਹੈ ਰੇੜੀ ਮਾਰਕੀਟ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀਆਂ ਸਟਾਰਟ ਹੋ ਗਈਆਂ ਮੈਂ ਪਤਾ ਕੀਤਾ ਸੀ ਇਹੋ ਤੋਂ ਬਹੁਤ ਜਲਦੀ ਉੱਥੇ ਅਸੀਂ ਇੱਕ ਸ਼ਾਨਦਾਰ ਰੇੜੀ ਮਾਰਕੀਟ ਜਿਹੜੀ ਹੈ ਸ਼ਹਿਰ ਦੇ ਸਪੁਰਦ ਕਰਾਂਗੇ ਔਰ ਇਹ ਜਿਹੜੇ ਲੋਕਾਂ ਨੇ ਅੱ ਨਸ਼ਿਆਂ ਦੇ ਇਹ ਸਾਰੇ ਖਤਮ ਕੀਤੇ ਜਾਣਗੇ ਮੈਂ ਉਹੀ ਗੱਲ ਤੁਹਾਨੂੰ ਕਹੀ ਕਿ ਸਰਕਾਰ ਬਿਲਕੁਲ ਸਹੀ ਦਿਆ ਕਿ ਇਹਨਾਂ ਨੂੰ ਟਾਈਮ ਬੌਂਡ ਕੀਤਾ ਜਾਵੇ ਕਿ ਕੇਸ ਕਿਹੜਾ ਪਰਸਨ ਆ ਉਹ ਕਿੰਨੇ ਟਾਈਮ ਦੇ ਵਿੱਚ ਨਸ਼ਾ ਛੱਡੇਗਾ ਉਸ ਤੋਂ ਬਾਅਦ ਉਹਨੂੰ ਗੋਲੀ ਨਹੀਂ ਮਿਲੇਗੀ ਇਹ ਇਹ ਸਰਕਾਰ ਦੀ ਇਹ ਪ੍ਰਪੋਜ਼ਲ ਚੱਲ ਰਹੀ ਆ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਨੀ ਮਾਨਜੋਗ ਸੀਐਮ ਸਾਹਿਬ ਦਾ ਕਿ ਉਹਨਾਂ ਨੇ ਨਕਉਤਰ ਹਲਕੇ ਨੂੰ ਵੱਡੇ ਗੱਫੇ ਸੜਕਾਂ ਦੇ ਵੀ ਦਿੱਤੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਤੋਂ ਬਾਅਦ ਸਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਣ ਜਾਣੀਆਂ ਔਰ ਇਹ ਬਜਟ ਤੋਂ ਬਾਅਦ ਸਾਡੀਆਂ ਬਾਕੀ ਸਾਰੀਆਂ ਸੜਕਾਂ ਜਿਹੜੀ 200 ਕਿਲੋਮੀਟਰ ਸੜਕਾਂ ਉਹ ਵੀ ਅਸੀਂ ਹਲਕੇ ਦੇ ਸਪੰਸਰ ਸਭ ਤੋਂ ਵੱਡ ਕਾਮਚੀ ਰੋ ਨਹੀਂ ਹੋਇਆ ਕੀ ਕਾਰਨ ਹੈ ਉਹਦੇ ਵਿੱਚ ਇਹਨਾਂ ਨੇ ਜਿਹੜਾ ਪਹਿਲਾਂ ਜਿਹੜਾ ਡਿਜ਼ਾਈਨ ਤਿਆਰ ਕੀਤਾ ਸੀ ਡਿਜ਼ਾਈਨ ਦੇ ਵਿੱਚ ਕਾਰ ਪਾਰਕ ਨਹੀਂ ਸਿਪਾਇਆ ਜਿਦਾ ਕਰਕੇ ਫਿਰ ਮੇਰੇ ਵੱਲੋਂ ਉਹ ਪ੍ਰੋਜੈਕਟ ਜਿਹੜਾ ਆ ਉਹ ਡਿਲੇ ਕਰ ਦਿੱਤਾ ਗਿਆ ਸੀ ਕਿ ਕਾਰ ਪਾਰਕ ਤੋਂ ਬਿਨਾ ਅਸੀਂ ਬੱਸ ਸਟੈਂਡ ਜਿਹੜਾ ਉਹ ਨਹੀਂ ਬਣਾਉਣਾ ਕਿਉਂਕਿ ਨਕੌਦਰ ਦੇ ਜਿੱਥੇ ਵਿੱਚੋ ਵਿੱਚ ਸ਼ਹਿਰ ਦੇ ਕਿਤੇ ਵੀ ਕਾਰ ਪਾਰਕ ਲਈ ਥਾਂ ਨਹੀਂ ਹੈ ਹੁਣ ਅਸੀਂ ਕਾਰ ਪਾਰਕ ਵਿੱਚ ਪਾ ਕੇ ਤਕਰੀਬਨ ਪੌਣੇ 2 ਕਰੋੜ ਰੁਪਈਆ ਹੋਰ ਉਹਦੇ ਵਿੱਚ ਐਡ ਹੋਇਆ ਕਾਰ ਪਾਰਕਿੰਗ ਦਾ ਅਸੀਂ ਅੰਡਰਗਰਾਉਂਡ ਕਾਰ ਪਾਰਕਿੰਗ ਤਿਆਰ ਕਰਾਂਗੇ ਔਰ ਜੇ ਉਹਦੇ ਨਾਲ ਵੀ ਨਹੀਂ ਸਰੂਗਾ ਤਾਂ ਉਹਦੇ ਵਿੱਚ ਇੱਕ ਫੈਸਿਲਿਟੀ ਰੱਖਾਂਗੇ ਕਿ ਅਸੀਂ ਜਿਹੜੇ ਲਿਫਟਾਂ ਹੀ ਕਾਰਾਂ ਜਿਹੜੀਆਂ ਆ ਉਹ ਉੱਪਰਲੀ ਛੱਤ ਤੱਕ ਵੀ ਭੇਜਣ ਦਾ ਪ੍ਰਬੰਧ ਕਰਨਾ ਔਰ ਇਸ ਬਜਟ ਤੋਂ ਬਾਦ ਫੌਰਨ ਅਸੀਂ ਜਿਹੜਾ ਇਹ ਬਸਟੈਂਡ ਸਾਡਾ ਨੂੰ ਉਧਰ ਤੋਂ ਅਸੀਂ ਸਟਾਰਟ ਕਰਾਂ ਇਹ ਜਿਹੜਾ ਸੜਕਾਂ ਦਾ ਪ੍ਰੋਜੈਕਟ ਆ ਇਹਦਾ ਕੋਈ ਟਾਈਮ ਪੀਰੀਅਡ ਹੈ ਜੀ ਕਿੰਨੀ ਦੇਰ ਚ ਕੰਪਲੀਟ ਬਿਲਕੁਲ ਜੀ ਬਹੁਤ ਜਲਦੀ ਚਾਹੀ ਸੀ ਅਸੀਂ ਸਿਰਫ ਉਦਘਾਟਨ ਨੂੰ ਮੇਰੇ ਕੋਲ ਸਮਾਂ ਲੱਗ ਗਿਆ ਕਈਆਂ ਸੜਕਾਂ ਨੂੰ ਔਰ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ ਇਹ ਤਾਂ ਟਾਈਮ ਜਿੰਨਾ ਵੀ ਟਾਈਮ ਮਿਲਿਆ ਹੋਵੇਗਾ ਐਕਸ਼ਨ ਸਾਹਿਬ ਕਿੰਨੇ ਟਾਈਮ 6 ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਹੋਰ ਵੀ ਸਾਨੂੰ 200 ਕਿਲੋਮੀਟਰ ਬਣਲਣੀ ਆ ਉਹ ਵੀ 6 ਮਹੀਨੇ ਦੇ ਵਿੱਚ ਵਿੱਚ ਪੂਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਉਹ ਵਧੀਆ ਬਣ ਗਈ ਜਿਵੇਂ ਤੁਸੀਂ ਅੱਡੇ ਦੀ ਗੱਲ ਕੀਤੀ ਹੈ ਮੈਮ ਕਿਉਂਕਿ ਉੱਤੇ ਬੱਕਾ ਬੋੜਾ ਜਿਹੜਾ ਨਗਰ ਕੌਂਸਲ ਦਾ ਕੇਸ ਚੱਲਦਾ ਸੀ ਉਹ ਨਗਰ ਕੌ ਜਿਹੜੀਆਂ ਉੱਥੇ ਦੁਕਾਨਦਾਰ ਬੈਠੇ ਆ ਜਾਂ ਉਹਨਾਂ ਦੀਆਂ ਦੁਕਾਨਾਂ ਕੀ ਕਦੇ ਉਹ ਤਾਂ ਨਹੀਂ ਰੋਲਾ ਇਹਨਾਂ ਦੇ ਵਿੱਚ ਕਿ ਉਹ ਜਿਹੜਾ ਅੱਡੇ ਨੂੰ ਬਣਨ ਦੀ ਦਿੱਕਤ ਹੈ ਨਹੀਂ ਬਿਲਕੁਲ ਕਿਸੇ ਕਿਸਮ ਦਾ ਕੋਈ ਰੋਲਾ ਨਹੀਂ ਹੈਗਾ ਲੋਅਰ ਕੋਰਟ ਦੇ ਵਿੱਚੋਂ ਵੀ ਜਿਹੜਾ ਕੇਸ ਹੈ ਪੂਰਾ 100% ਜਿਹੜਾ ਕਮੇਟੀ ਦੇ ਹੱਕ ਦੇ ਵਿੱਚ ਹੋ ਗਿਆ ਸੀ ਸੈਸ਼ਨ ਕੋਰਟ ਦੇ ਵਿੱਚੋਂ ਵੀ ਕੇਸ ਜਿਹੜਾ ਆ ਉਹ ਇਹਨਾਂ ਦਾ ਡਿਸਮਿਸ ਹੋ ਚੁੱਕਿਆ ਹੈ ਸੰਬੰਧਿਤ ਜਿਹੜੀਆਂ ਧਿਰਾਂ ਨੇ ਸਾਰਿਆਂ ਨੇ ਲਾਇਆ ਸੀ ਜਾਂ ਵਕੂਬੋਰਡ ਨੇ ਲਾਇਆ ਸੀ ਇਸ ਵੇਲੇ 100% ਮਾਲਕੀ ਜਿਹੜੀ ਉਹ ਨਗਰ ਕੌਂਸਲ ਦੀ ਇਹਦੇ ਵਿੱਚ ਕੋਈ ਮਤਲਬ ਕੋਈ ਵਰਗਰਾਉਂਡ ਦੀ ਕੋਸ਼ਿਸ਼ ਕਰੇ ਕੋਈ ਇਹਨੂੰ ਪ੍ਰੋਜੈਕਟ ਦੇ ਨੂੰ ਸਬੋਟਾਜ ਕਰਨ ਦੀ ਕੋਸ਼ਿਸ਼ ਕਰੇ ਕਿਸੇ ਦਾ ਕੁਝ ਨਹੀਂ ਹੈ ਇਹ 100% ਨਗਰ ਕੌਂਸਲ ਦੀ ਪ੍ਰਾਪਰਟੀ ਹੈ ਇਸ ਲਈ ਮੈਮ ਤੁਸੀਂ ਹੈ ਨਾ ਜਿਹੜਾ 11 ਕਰੋੜ ਦਾ ਨਗਰ ਨਗਰ ਕੌਂਸਲ ਦੇ ਵਿੱਚ ਜਿਹੜਾ ਕੰਮਾਂ ਨੂੰ ਲੈ ਕੇ ਜਿਹੜਾ ਪਵਾਇਆ ਹੈ ਉਹਦੇ ਵਿੱਚ ਉਹਨਾਂ ਸਾਨੂੰ ਪਤਾ ਲੱਗਾ ਕਿ ਜਿਹੜਾ 8 ਕਰੋੜ ਤੁਸੀਂ ਆਪਣੇ ਕੰਮਾਂ ਦਾ ਵਿੱਚ ਪਵਾ ਲਿਆ ਤੇ ਉਹ ਕਹਿੰਦੇ ਜਿਹੜੀ ਪ੍ਰਸ਼ਾਸਨ ਦੀ ਜਿਹੜੀਆਂ ਅਧਿਕਾਰੀਆਂ ਦੀ ਤਨਖਾਹ ਕਿੱਥੋਂ ਦੇਵਾਂਗੇ ਤੇ ਸਿਰਫ ਇਹਨਾਂ ਦੀਆਂ ਕੀ ਕਹਿੰਦੇ ਨੇ ਵੀ ਕੰਮ ਨਾ ਕਰਨ ਦੇ ਬਹਾਨੇ ਨੇ ਨਗਰ ਕੌਂਸਲ ਕੋਲ ਪੈਸੇ ਜਿਹੜੇ ਆ ਨਾ ਇੱਕ ਦਿਨ ਚ ਨਾ ਤਾਂ ਸਾਲ ਨਾ ਇੱਕ ਦਿਨ ਇਕੱਠੇ ਦਿੱਲੀ ਪੇਮੈਂਟ ਇਕੱਠੀ ਹੁੰਦੀ ਹੈ ਔਰ ਜੇ ਮੈਂ ਕੰਮ ਉਪਵਾਇਆ ਤਾਂ ਮੈਂ ਕਰਨਾ ਵੀ ਜਾਣਦੀ ਹਾਂ ਮੈਂ ਅੱਗੇ ਵੀ ਕੀਤਾ ਮੈਂ ਅੱਗੋਂ ਵੀ ਕਰ ਲੂੰਗੀ ਮੈਂ ਮਨਾ ਕੀਤਾ ਸੀ 100% ਮਨਾ ਕੀਤਾ ਸੀ ਕਿ ਤੁਸੀਂ ਮੇਰੇ ਕੰਮ ਨਾ ਪਾਓ ਤੁਸੀਂ ਸ਼ਹਿਰ ਦੇ ਕੰਮਾਂ ਨੂੰ ਵੱਖ-ਵੱਖ ਕਾਉਂਸਲ ਜਿਹੜੇ ਵਾਰਡ ਨੇ ਉਹਨਾਂ ਦੇ ਕੰਮਾਂ ਨੂੰ ਜੇ ਤੁਸੀਂ ਮੇਰੇ ਸਿਰ ਤੇ ਪਾਉਣਾ ਕਿ ਇਹ ਮੇਰੇ ਕੰਮ ਨੇ ਕਿਉਂਕਿ ਮੈਂ ਉੱਥੇ ਜਾਣਦੀ ਹਾਂ ਲੋਕ ਮੈਨੂੰ ਅਪੀਲ ਕਰਦੇ ਆ ਮੈਂ ਉਸ ਅਪੀਲ ਦੇ ਉੱਤੇ ਪਹਿਰਾ ਦਿੰਦੀ ਆ ਮੈਂ ਉਹਦੇ ਪ੍ਰੋਜੈਕਟ ਤਿਆਰ ਕਰਵਾਉਣੀ ਆ ਔਰ ਇਸ ਕਰਕੇ ਜੇ ਇਹ ਮੇਰੇ ਕੰਮ ਨੇ ਤੇ ਫਿਰ ਬਾਕੀ ਸਾਰੇ ਸ਼ਹਿਰ ਦੇ ਵੀ ਕੰਮ ਮੇਰੇ ਨੇ ਔ ਨੇ ਪਤਾ ਹੈ ਕੀ ਕਰਦੇ ਆ ਕੀ ਇਹਨਾਂ ਨੇ ਕਰਨਾ ਚਾਹੀਕੀ ਇਹਨਾਂ ਨੇ ਨਹੀਂ ਕਰਨਾ ਪਰ ਮੈਂ ਜਿਹੜੀ ਗੱਲ ਜਿੱਥੇ ਜਿੱਥੇ ਜੇਐਸਵੀ ਵਾਰਡ ਦੇ ਵਿੱਚ ਕਹਿ ਕੇ ਆਈ ਹੋਈਆਂ ਜਿਸ ਮੁਹੱਲੇ ਦੇ ਵਿੱਚ ਮੈਂ ਆਪਣਾ ਕੰਮ ਕਹਿ ਕੇ ਹੋਈਆਂ ਮੈਂ ਆਪਣੇ ਪੂਰੀ ਜ਼ਿੰਮੇਵਾਰੀ ਦੇ ਨਾਲ ਉਹ ਕੰਮ ਕਰਵਾਉਂਗੀ ਔਰ ਸਾਡੀ ਅਸੀਂ ਬਜਟ ਵੀ ਲੈ ਆਵਾਂਗੇ ਫੰਡਸ ਵੀ ਲੈ ਆਵਾਂਗੇ ਇਹਨਾਂ ਨੂੰ ਪੁੱਛੋ ਕਿ ਤੁਸੀਂ ਹੱਥ ਆਖ ਰੱਖ ਕੇ ਬੈਠੇ ਹੋ ਕਦੀ ਕਦੀ ਨਗਰ ਕੌਂਸਲ ਦੀ ਆਮਦਨ ਵਧਾਉਣ ਵਾਲੀ ਸੋਚਿਆ ਮੈਂ ਜਦੋਂ ਪਹਿਲੀ ਵਾਰੀ ਆਪਣੀ ਪੰਚਾਇਤ ਮੇਰੀ ਬਣੀ ਸੀ 2003 ਦੇ ਵਿੱਚ ਔਰ ਮੇਰੀ ਪੰਚਾਇਤ ਦੇ ਕੋਲ 17000 ਰੁਪਏ ਦੀ ਆਮਦਨ ਸੀ ਪਰ ਜਿੱਦਣ ਮੈਂ ਪੰਚਾਇਤ ਛੱਡੀ ਸੀ ਮੈਂ 17 ਲੱਖ ਦੀ ਆਮਦਨ ਛੱਡ ਕੇ ਆਈ ਸੀ ਇਹ ਕੀ ਕਰਦੇ ਨੇ ਇਹਨਾਂ ਨੇ ਕੀ ਕੀਤਾ ਹੁਣ ਤੱਕ ਹੈ ਕੋਈ ਪਤਾ ਕਿ ਪ੍ਰਾਪਰਟੀਆਂ ਕਿੱਥੇ ਨੇ ਹੈ ਕੋਈ ਪਤਾ ਕਿ ਕਿੱਥੇ ਕੰਮ ਕਰਨਾ ਹੈ ਕੋਈ ਪਤਾ ਕਿ ਦੁਕਾਨਾਂ ਦੇ ਕਿਰਾਏ ਕਿਨੇ ਉਹਨਾਂ ਨੇ ਕਦੀ ਕਿਸੇ ਨੇ ਆਮਦਨ ਬਣਾਉਣ ਵਾਲੇ ਸੋਚਿਆ ਇਹ ਸਿਰਫ ਰਾਜ ਕਰਨ ਵਾਸਤੇ ਆਏ ਨੇ ਰਾਜ ਕਰਦੇ ਚੱਲਦੇ ਬੰਦਾ ਇਹਨਾਂ ਨੇ ਫਿਰ ਕੰਮ ਅਸਿਆਪ ਕਰ ਲਾਂਗੇ ਮੈਮ ਤੁਸੀਂ ਕਿਆ ਸੀ ਕਿ ਮੈਂ ਨਗਰ ਕੌਂਸਲ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੀ ਅਜੇ ਤੱਕ ਜਿਹੜਾ ਹੈਗਾ ਕਿਉਂ ਨਹੀਂ ਬੈਠੇ ਤੁਸੀਂ ਅ ਬਿਲਕੁਲ ਉਹਦੇ ਬਾਰੇ ਇੱਕ ਮੈਂ ਸਰਬ ਪਾਰਟੀ ਮੀਟਿੰਗ ਅਰੇਂਜ ਕਰਨ ਜਾ ਮੇਰੇ ਕੋ ਸਮੇ ਸਮਾਂ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੋ ਜਾਂਦੀ ਹੈ ਮੈਂ ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਹੈ ਇੱਕ ਦਿਨ ਦੇ ਦੋ ਚਾਰ ਦਿਨ ਦੇ ਵਿੱਚ ਮੈਂ ਸਮਾਂ ਕੱਢ ਪਾਵਾਂ ਅਦਰਵਾਇਜ਼ ਮੈਂ ਸੈਸ਼ਨ ਤੋਂ ਬਾਅਦ ਆ ਕੇ ਸਰਪਾਰਟੀ ਮੀਟਿੰਗ ਜਿਹੜੀ ਬੁਲਾ ਕੇ ਸ਼ਹਿਰ ਦੀ ਡਿਵੈਲਪਮੈਂਟ ਦੇ ਉੱਤੇ ਸਾਰੀ ਅਸੀਂ ਗੌਰ ਕਰਾਂਗੇ ਔਰ ਉਹਨੂੰ ਅੱਗੇ ਵਧਾਵਾਂਗੇ ਇੱਕ ਮੈਡਮ ਜਿਹੜਾ ਨਾ ਇੱਕ ਮੁੰਡੇ ਨੇ ਜਿਹੜਾ ਕਪਲਾ ਕੀਤਾ ਇੱਕ ਕੰਮਚਾਰੀ ਨੇ ਕੁਝ 13 ਲੱਖ ਦੇ ਕ੍ਰੀਮ ਜਿਹੜਾ ਜਮਾ ਵੀ ਕਰਵਾ ਦਿੱਤਾ ਪਰ ਤੁਸੀਂ ਕਹਿੰਦੇ ਸੀ ਉੱਤੇ ਐਫ ਆਈ ਆਰ ਉਸ ਤੋਂ ਬਾਅਦ ਦਰਜ ਹੋਏਗੀ ਹਾਲੇ ਤੱਕ ਐਫ ਆਈ ਆਰ ਕਿਉਂ ਨਹੀਂ ਹੋਈ ਮੇਰੇ ਖਿਆਲ ਚ ਤੇ ਤੁਸੀਂ ਜ਼ਰੂਰ ਇਹ ਵਿੱਚ ਹੀ ਕਾਉਂਸਲ ਨੂੰ ਤੇ ਵਿੱਚ ਯੂ ਸਰਬ ਨੂੰ ਇਹ ਸਵਾਲ ਪੁੱਛੋ ਮੈਂ ਆਪਣੇ ਵੱਲੋਂ ਹਦਾਇਤ ਕਰ ਚੁੱਕੀ ਹਾਂ ਕਿ ਸ਼ਕਤੀ ਦੇ ਨਾਲ ਕਿ ਉਹਨਾਂ ਦੇ ਖਿਲਾਫ ਲਿਖ ਕੇ ਭੇਜੋ ਐਫ ਆਈ ਆਰ ਦਰਜ ਕਰਵਾਓ ਮੈਂ ਪੈਸੇ ਜਮ੍ਹਾਂ ਕਰਾਉਣ ਦੇ ਨਾਲ ਇਹ ਹੋਰ ਵੀ ਪੁਖਤਾ ਹੋ ਗਿਆ ਕਿ ਬੰਦੇ ਨੇ ਚੋਰੀ ਕੀਤੀ ਬੰਦੇ ਨੇ ਲੋਕਾਂ ਦੇ ਨਾਲ ਧੋਖਾ ਕੀਤਾ ਇਸ ਤੋਂ ਵੱਡਾ ਸਬੂਤ ਕੋਈ ਨਹੀਂ ਹੋ ਸਕਦਾ ਮੈਨੂੰ ਪਤਾ ਨਹੀਂ ਕਿ ਮਜਬੂਰੀ ਹੈ ਇਹਨਾਂ ਦੀ ਔਰ ਤੁਸੀਂ ਵੀ ਸਵਾਲ ਕਰੋ ਮੈਂ ਅੱਜ ਫੌਰਨ ਸਵਾਲ ਕਰੂੰਗੀ ਇਹ ਤੁਹਾਡੇ ਇਸ ਸਵਾਲ ਤੋਂ ਬਾਅਦ ਮੈਂ ਯੂ ਸਰਬ ਨੂੰ ਪੁੱਛਦੀ ਹਾਂ ਕਿ ਕੀ ਤੁਹਾਡੇ ਵੱਲੋਂ ਲਿਖੇ ਨਹੀਂ ਗਿਆ ਜਾਂ ਪੁਲਿਸ ਨੇ ਐਨਾ ਕਾਰਨ ਨਹੀਂ ਕੀਤੀ ਹੈ ਜਾਂ ਕਿੱਥੇ ਇਹ ਮਸਲਾ ਪਿਆ ਏ ਇਨਵੈਸਟੀਗੇਸ਼ਨ ਵੀ ਕੀਤੀ ਗਈ ਹੈ ਤੇ ਵਿੱਚ ਕੌਣ ਕੌਣ ਜਿਹੜਾ ਇਨਵੋਲਵ ਹੈਗਾ ਅ ਮੇਰੇ ਧਿਆਨ ਦੇ ਵਿੱਚ ਨਹੀਂ ਆਈ ਇਹਨਾਂ ਨੇ ਕਿਹੜੀ ਇਨਵੈਸਟੀਗੇਸ਼ਨ ਕੀਤੀ ਈਓ ਨੇ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕੀਤੀ ਆ ਤੁਹਾਨੂੰ ਪਤਾ ਹੀ ਹੈ ਇਹੋ ਜਿਹੀਆਂ ਇਨਵੈਸਟੀਗੇਸ਼ਨਸ ਕੀ ਹੁੰਦੀਆਂ ਫੁੱਲ ਮਿਲਾ ਕੇ ਸਾਰੇ ਦਾ ਸਾਰਾ ਭਾਂਡਾ ਉਸ ਬੰਦੇ ਤੇ ਭੰਨਿਆ ਜਾਏਗਾ ਜਿਹੜੇ ਬਾਕੀ ਇਨਵੋਲਵ ਨੇ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਰ ਜਿਹਦੇ ਜਿਹੜਾ ਮੁੱਖ ਦੋਸ਼ੀ ਹੈ ਜਿਹਨੇ ਪੈਸੇ ਜਾਮਾਂ ਤੱਕ ਕਰਵਾ ਦਿੱਤੇ ਆ ਜਿਹਨੇ ਮੰਨ ਲਿਆ ਕਿ ਮੈਂ ਚੋਰੀਆ ਮੈਂ ਲੋਕਾਂ ਦੇ ਪੈਸੇ ਮਾਰੇ ਆ ਗਰੀਬਾਂ ਦੇ ਐਟ ਲੀਸਟ ਉਹਦੇ ਤੇ ਤਾਂ ਕਾਰਵਾਈ ਆ ਰਿਹਾ ਕਿ ਵੀ ਇਦਾਂ ਸਟੈਬਲਿਸ਼ ਹੋਇਆ ਪਿਆ ਸੀਟ ਦਰ ਸੀਟ ਇਹ ਨਗਰ ਕੌਂਸਲ ਦੇ ਵਿੱਚ ਕੰਮ ਕਿਵੇਂ ਇਹਨੂੰ ਮੁੱਢੋਂ ਸੁੱਢੋਂ ਮੈਨੂੰ ਤਾਂ ਲੱਗਦਾ ਕਿ ਪੂਰੇ ਨੂੰ ਹਟਾ ਕੇ ਨਵੇਂ ਕਰਮਚਾਰੀ ਭਰਤੀ ਹੋਣੇ ਚਾਹੀਦੇ ਆ ਤਾਂ ਜਾ ਕੇ ਕਿਤੇ ਸੈਟ ਆ ਸਕਦਾ ਆਦਰਵਾਇਸ ਉੱਥੇ ਸਮਝ ਨਹੀਂ ਆ ਰਹੀ ਕਿ ਕਰ ਕੀ ਰਹੇ ਆ ਜੀ ਸਰ ਅੱਜ ਜਿਹੜੇ ਵਿਵਾਰਣ ਕੀਤੇ ਗਏ ਆ ਛੜਕ ਬਣਾਉਣ ਦੇ ਕਿੰਨੇ ਦਾ ਪ੍ਰੋਜੈਕਟ ਆ ਔਰ ਕਦੋਂ ਤੱਕ ਪੂਰਾ ਹੋਏਗਾ ਇਹ ਪ੍ਰੋਜੈਕਟ ਹੈਗਾ ਜੀ 75 ਲੱਖ ਦਾ ਪ੍ਰੋਜੈਕਟ ਆ ਤੇ ਇਹ 1.15 ਕਿਲੋਮੀਟਰ ਸੜਕ ਹੈ ਜਿਹੜੀ 10 ਫੁੱਟ ਤੋਂ 18 ਫੁੱਟ ਚੌੜੀ ਹੋਣੀ ਆ ਇਹ ਜੀ ਇੱਕ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਪ੍ਰੋਜੈਕਟ ਜਦੋਂ ਕੰਪਲੀਟ ਹੋ ਗਿਆ ਤਾਂ 5 ਸਾਲਾਂ ਦੀ ਮੇਨਟੇਨੈਂਸ ਵੀ ਕੰਟਰੈਕਟਰ ਨੇ ਕਰ ਰਹੀ ਹੈ ਇਹਦੀ ਸੜਕ ਦੀ ਇਹ ਤਾਂ ਕੋਈ ਪੈਚ ਪੈਂਦਾ ਹੈ ਕੋਈ ਬਰਮ ਦਾ ਕੋਈ ਕੰਮ ਹੋਣ ਵਾਲਾ ਹੈ ਜਾਂ ਕੋਈ ਸੜਕ ਤੇ ਵੈਸੇ ਕੋਈ ਕੰਮ ਹੋਣ ਵਾਲਾ ਤਾਂ 5 ਸਾਲ ਤੱਕ ਕਿਹੜਾ ਕੰਟਰੈਕਟਰ ਆ ਉਹ ਆਪਦਾ ਨੂੰ ਮੇਨਟੇਨ ਕਰੇਗਾ ਸੜਕ ਦੀ ਜਿਹੜੀ ਪੁਰਾਣੀਆਂ ਸੜਕਾਂ ਬਣੀਆਂ ਜਿਹਦਾ ਮਹੇਪੁਰ ਰੋਡ ਹੈ ਨਕੌਦਰ ਤੋਂ ਜਮਹਿਰਪੁਰ ਬਾਈਪਾਸ ਜਾਂਦਾ ਉਹ ਤੇ ਏਡੇ ਏਡੇ ਖੱਡੇ ਪਏ ਉਹਨਾਂ ਦੀ ਤਾਂ ਹਲੇ ਤੱਕ ਰਿਪੇਅਰ ਹੋਈ ਨਹੀਂ ਤੁਖੋ ਜੀ ਪੰਜਾਬ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ ਕਿ ਜਿੰਨੇ ਵੀ ਸੜਕਾਂ ਰਿਪੇਅਰ ਹੋਣ ਵਾਲੀਆਂ ਹੈਗੀਆਂ ਉਹਨਾਂ ਨੂੰ ਵੱਧ ਤੋਂ ਵੱਧ ਪ੍ਰੋਜੈਕਟ ਜਿਹੜਾ ਲੈ ਕੇ ਆਵੇ ਫਿਲਹਾਲ ਪੂਰੇ ਪੰਜਾਬ ਦੇ ਵਿੱਚ ਜਿੰਨਾ ਪ੍ਰੋਜੈਕਟ ਹੈ ਉਹ ਪੰਜਾਬ ਸਰਕਾਰ ਕੋਲ ਮਤਲਬ ਪਹੁੰਚ ਗਿਆ ਹੈ ਕਿੰਨਾ ਕੋਸਟ ਹੈ ਕੋਸ਼ਿਸ਼ ਕਰ ਰਹੇ ਆ ਕਿ ਇਹ 10 ਫੁੱਟ ਤੋਂ ਘੱਟੋ ਘੱਟ 12 ਫੁੱਟ ਸੜਕਾਂ ਚੌੜੀਆਂ ਹੋ ਜਾਣ ਕਿਉਂਕਿ ਬਹੁਤ ਪੁਰਾਣੇ ਟਾਈਮ ਤੋਂ 10 ਫੁੱਟੀ ਸੜਕਾਂ ਚੌੜੀਆਂ ਚੱਲ ਰਹੀਆਂ ਤੇ ਉਹਨਾਂ ਦਾ ਪ੍ਰਾਲਾਏ ਆ ਕਿ ਥੋੜਾ ਜਿਹਾ ਪ੍ਰੀਪੇਅਰ ਕਰਨੀ ਆ ਤਾਂ ਫੁੱਟ ਫੁੱਟ ਡੇਡ ਡੇਡ ਫੁੱਟ ਹੋਰ ਅਸੀਂ ਚੌੜੀ ਕਰ ਦਈਏ ਜੀ ਤੁਹਾਡਾ ਨਾਮ ਕੀ ਹੈ ਤੁਹਾਡਾ ਡੈਜਿਗਨੇਸ਼ਨ ਕੀ ਜੀ ਦਲਜੀਤ ਸਿੰਘ ਨਾਮ ਆ ਜੀ ਇੰਜੀਨੀਅਰ ਦਲਜੀਤ ਸਿੰਘ ਤੇ ਐਗਜ਼ੀਕਿਊਟਿਵ ਇੰਜੀਨੀਅਰ ਹੈ ਜੀ ਮੇਰੀ ਪੋਸਟ ਸਰ ਤੁਸੀਂ ਸਰਕਾਰਾਂ ਦਾ ਬਦਲਦੇ ਰਹੇ ਜਾਈਂਦੇ ਆ ਜੀ ਔਰ ਤੁਸੀਂ ਐਸ ਤੋਂ ਨਹੀਂ ਸੀ ਜੀ ਇਹ ਪੰਜਾਬ ਸਰਕਾਰ ਦੇ ਜਿਹੜੇ ਪ੍ਰੋਜੈਕਟ ਹੈ ਨਵਾਰ ਦਾ ਪ੍ਰ ਇਦੇ ਵਿੱਚ ਅਸੀਂ 5 ਸਾਲ ਦੀ ਮੇਨਟੇਨੈਂਸ ਲਈਏ ਤੁਸੀਂ ਪਿੱਛੇ ਵੀ ਬੀਰਪਿੰਡ ਚ ਜਾ ਕੇ ਆਇਓ ਉਹਨਾਂ ਦੀ ਵੀ 5 ਸਾਲ ਦੀ ਮੇਨਟੇਨੈਂਸ ਹੈਗੀ ਹੈ ਜੀ ਤੇ ਟੋਟਲ ਹੁਣ ਤੱਕ ਜਿਹੜੀਆਂ ਜਿਹੜੀਆਂ ਸੜਕਾਂ ਬਣੀਆਂ ਉਹਨੇ ਕਿੰਨੋ ਕਿੰਨੇ ਕਿਲੋਮੀਟਰ ਆ ਜੀ ਔਰ ਟੋਟਲ ਕਿੰਨਾ ਪ੍ਰੋਜੈਕਟ ਹੈ ਦੇਖੋ ਜੀ ਅੱਜ ਉਦਘਾਟਨ ਕਰਨਾ 7 ਥਾਵਾਂ ਤੇ ਤੇ ਪਿੰਡਾਂ ਦੇ ਨਾਮ ਮੈਡਮ ਜੀ ਨੇ ਮਾਨਯੋਗ ਐਮਐਲਏ ਸਾਹਿਬ ਨੇ ਦੱਸ ਦਿੱਤੇ ਆ ਤੇ ਉਹ ਤਕਰੀਬਨ 5 ਕਰੋੜ ਦਾ ਪ੍ਰੋਜੈਕਟ ਹੈ ਜੀ ਉਹ